ਗੁਰੂ ਰਾਮਦਾਸ ਜੀ, ਵਾਹਿਗੁਰੂ ਜੀ। ਬਜ਼ੁਰਗ ਖੜੇ ਆ, ਬੜੀ ਉਮਰ ਦੇ ਲੱਗਦੇ। ਬਜ਼ੁਰਗੋ, ਬਜ਼ੁਰਗੋ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਠੀਕ ਹੋ ਪਿਆਰੋ, ਚੜ੍ਹਦੀ ਕਲਾ? ਤੇ ਬਾਬਾ ਜੀ, ਆਟੇ ਦੀਆਂ ਬੋਰੀਆਂ ਛੱਡ ਦੋਗੇ?
ਹਾਂਜੀ। ਕਿੱਥੇ ਆ?
ਉਹ ਸੰਨ ਸਾਹਿਬ ਛੱਡ ਕੇ ਆਣੀਆਂ ਜੀ, ਪੈਸੇ ਦਵਾਂਗੇ।
ਸੰਨ ਸਾਹਿਬ?
ਹਾਂ।
ਗੁਰਦੁਆਰੇ?
ਹਾਂਜੀ ਹਾਂਜੀ, ਛੱਡ ਦੋਗੇ?
ਇਹ ਆਟੇ ਦੀ ਬੋਰੀ ਆ?
ਹਾਂਜੀ।
ਇੱਥੇ ਆ?
ਨਹੀਂ, ਉਹ ਅੱਗੇ ਉੱਥੋਂ ਫੜਨੀਆਂ ਵਾ। ਛੱਡ ਦੋਗੇ? ਮੇਰੇ ਕੋਲ ਨਾ ਬੁਲਟ ਆ, ਮੇਰੇ ਕੋਲ ਬੁਲਟ ਹੈਗਾ ਵਾ, ਬਾਈਕ ਆ, ਤੇ ਉਹਦੇ ਤੇ ਨਾ ਆਣੀਆਂ ਆਈਆਂ ਚਾਰ ਇੱਕ ਤਿੰਨ ਬੋਰੀਆਂ।
ਤਿੰਨ ਬੋਰੀਆਂ?
ਹਾਂ, 10-10 ਕਿਲੋ ਦੀਆਂ। ਤੇ ਕਿੰਨੇ ਪੈਸੇ ਸਿੰਘ ਸਾਹਿਬ?
ਨਾਲ ਬਹੋਗੇ?
ਨਹੀਂ, ਨਾਲ ਨਹੀਂ ਮੈਂ ਬਹਿਣਾ, ਮੇਰੇ ਕੋਲ ਹੈਗਾ ਵਾ, ਤੁਸੀਂ ਬਸ ਉਹੀ ਖਿੱਚ ਕੇ ਲੈ ਕੇ ਜਾਣੀ ਆ, ਭਾਰ ਨਹੀਂ ਖਿਚਾਣਾ ਤੂੰ।
ਚਲੋ ਠੀਕ।
ਕਿੰਨੀ ਮਾਇਆ ਸਿੰਘ ਸਾਹਿਬ?
ਇਹ ਹੁਣ ਤੁਸੀਂ ਆਪਣੀ ਇੱਛਾ ਦੇ ਮੁਤਾਬਕ ਵੇਖ ਲਓ, ਪੈਂਡਾ ਤੇ ਵਾਹਵਾ ਹੀ ਆ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਦੱਸੋ।
ਸੰਨ ਸਾਹਿਬ ਦਾ ਪੈਂਡਾ।
ਤੁਸੀਂ ਦੱਸੋ ਪਿਆਰਿਓ, ਕਿੰਨੀ ਕਿੰਨੀ ਮਾਇਆ?
ਇਹ ਤਿੰਨ ਨੇ।
ਤਿੰਨ ਬੋਰੀਆਂ 10-10 ਕਿਲੋ ਦੀਆਂ।
10-10 ਕਿਲੋ ਦੀ?
ਹਾਂਜੀ ਹਾਂਜੀ, ਛੋਟੀਆਂ ਬੋਰੀਆਂ ਜੀ।
ਵੇਖ ਲਓ, ਜੋ ਮੁਨਾਸਬ ਆ ਦੇ ਦਿਓ।
ਹਾਂਜੀ, ਕਿੰਨਾ ਜੀ?
ਜੋ ਮੁਨਾਸਬ ਆ ਦੇ ਦਿਓ।
ਦੱਸੋ ਦੱਸੋ ਪਿਆਰਿਓ, ਕੋਈ ਨਹੀਂ, ਤੁਸੀਂ ਗੁਰੂ ਦੇ ਦਰ ਤੇ ਖੜੇ ਹੋ, ਛਾੜਾ ਸਾਹਿਬ ਖੜੇ ਹੋ। ਕਿੰਨੇ ਪੈਸੇ ਕਮਾਏ ਸਵੇਰ ਦੇ?
ਕੱਖ ਵੀ ਨਹੀਂ ਹੈ ਜੀ, ਉਸੇ ਤਰ੍ਹਾਂ ਬੈਠਾ।
ਆਈ ਨਹੀਂ ਸਵਾਰੀ, ਨਹੀਂ ਆਈ?
ਨਹੀਂ।
ਵਾਹਿਗੁਰੂ ਵਾਹਿਗੁਰੂ।
ਇਸ ਤਰ੍ਹਾਂ ਹੀ ਕੋਈ ਭਾਰ ਭੂਰ ਦਾ ਗੇੜਾ ਮਿਲ ਜੇ ਤੇ ਲਾ ਲੈ।
ਅੱਛਾ, ਮਿਲ ਜੇ ਤੇ ਕਿਤੇ ਕੋਈ ਸਵਾਰੀ ਨਹੀਂ ਆਈ ਅਜੇ?
ਨਹੀਂ, ਕੋਈ ਨਹੀਂ। ਪਤਾ ਚੱਕਰ ਕੀ ਆ? ਮੇਰਾ ਚੱਕਰ ਇਹੋ ਜਿਹਾ ਵੀ ਮੈਂ ਇਹਨੂੰ ਖਿਲਾਰਿਆ ਨਹੀਂਗਾ।
ਵਾਹਿਗੁਰੂ ਵਾਹਿਗੁਰੂ।
ਆਪਣੇ ਆਪ ਨੂੰ ਕਾਂਤ 'ਚ ਰੱਖਿਆ।
ਵਾਹਿਗੁਰੂ ਵਾਹਿਗੁਰੂ।
ਕੱਲਾ ਹੀ ਧੀ ਪੁੱਤ ਕੋਈ ਨਹੀਂਗਾ।
ਵਾਹਿਗੁਰੂ। ਪਰ ਬਾਬਾ ਜੀ, ਕਦੀ ਫਿਰ ਹੁਣ ਜੇ ਨਹੀਂ ਕਮਾਈ ਹੁੰਦੀ, ਫਿਰ ਮਹਾਰਾਜ ਤੇ ਵੀ ਹੈਗਾ ਵਿਸ਼ਵਾਸ, ਦਿੰਦੇ ਮਹਾਰਾਜ?
ਇੱਕ ਤੇ ਦੋ ਵਿਸ਼ਵਾਸ ਕਰਕੇ ਹੀ ਇੱਥੇ ਬੈਠਾ ਰਹਿਣਾ।
ਅੱਛਾ, ਵਿਸ਼ਵਾਸ ਕਰਕੇ ਹੀ ਦੇਣਾ ਦੇਣਾ ਉਹਨੇ।
ਕਰੋ 100 ਬਣ ਗਿਆ ਤਾਂ ਵੀ ਕੋਈ ਨਹੀਂ, 50 ਬਣ ਗਏ ਤਾਂ ਵੀ ਕੋਈ ਆ ਬੜਾ ਕੋਈ ਤਾਂ।
ਉਹਨੇ ਦੇਣਾ ਦੇਣਾ ਸ਼ਾਮ ਤੱਕ। ਚਲੋ ਚਲੀਏ ਫਿਰ ਆਪਾਂ, ਚਲੀਏ ਪਿਆਰੇ, ਆ ਜਾਓ ਫਿਰ, ਹੈਂ।
ਚਲੋ।
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ। ਆ ਜਾਓ ਭਾਈ, ਆ ਜਾਓ, ਮੇਰੇ ਕੋਲ ਤੇ ਬੁਲਟ ਹੈਗਾ ਨਾ, ਆ ਜਾਓ ਤੁਸੀਂ, ਆ ਜਾਓ। ਉਹ ਚੌਂਕ ਚ ਆ ਜਾਓ ਅੱਗੇ, ਮੈਂ ਨਾਲ ਨਾਲ ਆ ਰਿਹਾ ਤੇ ਤੁਹਾਡੇ। ਧੰਨ ਗੁਰੂ ਰਾਮਦਾਸ ਜੀ। ਸੋ ਬਜ਼ੁਰਗਾਂ ਨੂੰ ਭੇਜਤਾ ਜੀ। ਬਜ਼ੁਰਗ ਕਾਫੀ ਉਮਰ ਦੇ ਆ ਤੇ ਕਹਿੰਦੇ ਕੁਛ ਨਹੀਂ ਕਮਾਇਆ ਸਵੇਰ ਦਾ, ਕੰਬਲ ਦੀ ਬੁੱਕਲ ਮਾਰੀ ਹੋਈ ਆ। ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ, ਇਹਨਾਂ ਨੂੰ ਲੋਹੜੀ ਤੇ ਕੁਛ ਮਾਇਆ ਦਿੰਦੇ ਆ ਜੀ। ਸੋ ਬਜ਼ੁਰਗ ਆ ਗਏ, ਦੇਖੋ ਕਿੰਨਾ ਸਲੋ ਆ ਰਹੇ ਬਜ਼ੁਰਗ। ਬਾਪੂ ਜੀ, ਇੱਕ ਮਿੰਟ ਰੋਕ ਦੋ ਇੱਥੇ ਹੀ, ਬਸ ਇੱਥੇ ਹੀ ਰੋਕ ਦੋ। ਮੈਂ ਕਿਹਾ ਆਹ ਸਾਈਡ ਤੇ ਕਰ ਲਈਏ ਹਨਾ। ਇਦਾਂ ਵਾ ਬਜ਼ੁਰਗੋ, ਮੈਂ ਨਾ ਆਟੇ ਦੀ ਜਿਹੜੀ ਬੋਰੀਆਂ ਕਹਿਣ ਤਾਂ ਮੈਂ ਤੁਹਾਨੂੰ ਆਟੇ ਦੀ ਬੋਰੀਆਂ ਹੈ ਨਹੀਂ, ਹੈ ਨਹੀਂ ਗੀਆਂ।
ਆਹੋ। ਹਾਂ।
ਆ ਫੜੋ।
ਤੁਸੀਂ ਰਹਿਣ ਦਿਓਗੇ?
ਆ ਫੜੋ, ਉਹ ਮਿਲੀਆਂ ਨਹੀਂ ਆਟੇ ਦੀ ਬੋਰੀਆਂ।
ਤੋ ਕਿੱਧਰ ਗਈਆਂ?
ਹੈ?
ਕਿੱਧਰ ਗਈਆਂ?
ਗੁਰੂ ਰਾਮਦਾਸ ਦੇ ਕੋਲ।
ਛੱਡ ਭਲਾ ਹੋਵੇ।
ਗੁਰੂ ਰਾਮਦਾਸ ਦੇ ਕੋਲ ਗਈਆਂ ਆਟੇ ਦੀਆਂ ਬੋਰੀਆਂ।
ਅੱਛਾ।
ਠੀਕ ਆ, ਤੁਹਾਨੂੰ ਲੋਹੜੀ ਦੇਣੀ ਸੀ।
ਭਲਾ ਕਰੇ।
ਠੀਕ ਹੈ ਜੀ, ਚਲੋ ਠੀਕ ਹੈ ਪਿਆਰਿਓ, ਧੰਨ ਗੁਰੂ ਰਾਮਦਾਸ। ਓਕੇ ਜੀ।